ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਆਪਾਂ ਸਕਰੀਨ ਤੇ ਸ਼ਬਦਾਂ ਦੇ ਦਰਸ਼ਨ ਕਰ ਰਹੇ ਹਾਂ, ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ? ਭਾਵੇਂ ਸ਼ਬਦਾਂ ਦੇ ਦਰਸ਼ਨ ਸਾਨੂੰ ਬਹੁਤ ਸਖੇਨ ਜਾਪਦੇ ਨੇ, ਪਰ ਇਹਨਾਂ ਦਾ ਉਚਾਰਨ ਤੇ ਅਰਥ ਵੱਖ-ਵੱਖ ਹੈ। ਜਿੰਨੀ ਸਤਿਗੁਰਾਂ ਨੇ ਬੁੱਧ ਬਖਸ਼ਿਸ਼ ਕੀਤੀ ਹੈ, ਉਸ ਦੇ ਮੁਤਾਬਕ ਆਪਾਂ ਇਹਨਾਂ ਦਾ ਉਚਾਰਨ ਸਮਝਣਾ ਕਰੀਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਸਭ ਤੋਂ ਪਹਿਲਾਂ ਜੋ ਸ਼ਬਦ ਹੈ ਨੰਨੇ ਸਿਹਾਰੀ ਧੱਦੇ ਕੰਨਾ ਨੰਨੇ ਔਂਕੜ, ਇਹਦਾ ਉਚਾਰਨ ਹੈ ਨਿਧਾਨ। ਧੱਦੇ ਦੇ ਨਾਲ ਭਾਰਾ ਬੋਲਣਾ ਨਿਧਾਨ। ਇਸ ਦਾ ਅਰਥ ਹੈ ਖਜ਼ਾਨਾ। ਦੁਬਾਰਾ ਸ਼ਬਦ ਦਾ ਫੇਰ ਉਚਾਰਨ ਸਮਝੀਏ। ਨੰਨੇ ਸਿਹਾਰੀ ਧੱਦੇ ਕੰਨਾ ਨੰਨੇ ਔਂਕੜ, ਨਿਧਾਨ। ਧੱਦਾ ਭਾਰਾ ਬੋਲਣਾ, ਧੱਦੇ ਦੇ ਭਾਰ ਪਾ ਕੇ ਬੋਲਣਾ ਹੈ ਨਿਧਾਨ। ਇਸ ਦਾ ਅਰਥ ਹੈ ਖਜ਼ਾਨਾ। ਗੁਰਬਾਣੀ ਵਿੱਚ ਪੰਕਤੀ ਦਰਜ ਹੈ ਇਸ ਦੇ ਸੰਬੰਧ ਵਿੱਚ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਨੇ, ਨਾਨਕ ਗਾਵੀਐ ਗੁਣੀ ਨਿਧਾਨ। ਸਤਿਗੁਰੂ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਭਾਈ ਜੋ ਗੁਣਾਂ ਦਾ ਖਜ਼ਾਨਾ ਹੈ ਉਸ ਦੇ ਗੁਣ ਗਾਉਣਾ ਕਰ, ਉਸ ਦੀ ਸਿਫਤ ਸਲਾਹ ਕਰਨਾ ਕਰ। ਅੱਗੇ ਸ਼ਬਦ ਆਉਂਦਾ ਹੈ ਨੰਨੇ ਸਿਹਾਰੀ ਦੱਦੇ ਕੰਨਾ ਨੰਨਾ, ਇਹਦਾ ਉਚਾਰਨ ਕਰਨਾ ਹੈ ਨਿਦਾਨ। ਪੋਲਾ ਜਿਹਾ ਬੋਲਣਾ, ਪਹਿਲਾ ਸ਼ਬਦ ਨਿਧਾਨ ਕੱਸ ਕੇ ਬੋਲਣਾ, ਭਾਰਾ ਬੋਲਣਾ ਹੈ। ਇਹ ਸ਼ਬਦ ਪੋਲਾ ਬੋਲਣਾ ਹੈ ਨਿਦਾਨ। ਇਸ ਦਾ ਅਰਥ ਹੈ ਅੰਤ ਨੂੰ। ਦੁਬਾਰਾ ਸ਼ਬਦ ਦਾ ਫੇਰ ਉਚਾਰਨ ਸਮਝੀਐ। ਨੰਨੇ ਸਿਹਾਰੀ ਦੱਦੇ ਕੰਨਾ ਨੰਨਾ, ਨਿਦਾਨ, ਨਿਦਾਨ, ਪੋਲਾ ਜਿਹਾ ਬੋਲਣਾ ਹੈ। ਇਸ ਦਾ ਅਰਥ ਹੈ ਅੰਤ ਨੂੰ। ਗੁਰਬਾਣੀ ਵਿੱਚ ਪੰਕਤੀ ਹੈ, ਇੱਛਾ ਪੂਰਕ ਰੱਖੈ ਨਿਦਾਨ। ਉਹ ਪਰਮਾਤਮਾ ਸਭ ਇੱਛਾਵਾਂ ਨੂੰ ਪੂਰੀਆਂ ਕਰਨ ਵਾਲਾ ਹੈ, ਅੰਤ ਨੂੰ ਜਮਾਂ ਤੋਂ ਤੇਰੀ ਰੱਖਿਆ ਕਰੇਗਾ। ਅੱਗੇ ਸ਼ਬਦ ਹੈ ਊੜੇ ਔਂਕੜ ਦੱਦੇ ਕੰਨਾ ਰਾਰਾ, ਇਸ ਦਾ ਉਚਾਰਨ ਕਰਨਾ ਹੈ ਉਦਾਰ, ਉਦਾਰ। ਇਹ ਪੋਲਾ ਜਿਹਾ ਬੋਲਣਾ ਹੈ। ਇਸ ਦਾ ਅਰਥ ਹੈ ਸ੍ਰੇਸ਼ਟ ਦਾਤਾ। ਦੁਬਾਰਾ ਸ਼ਬਦ ਦਾ ਫੇਰ ਉਚਾਰਨ ਸਮਝੀਐ। ਊੜੇ ਔਂਕੜ ਦੱਦੇ ਕੰਨਾ ਰਾਰਾ, ਉਦਾਰ, ਪੋਲਾ ਜਿਹਾ ਬੋਲਣਾ ਹੈ। ਇੱਥੇ ਧੱਦਾ ਨਹੀਂ ਲਾਉਣਾ, ਦੱਦਾ ਲਾਉਣਾ ਹੈ। ਇਸ ਦਾ ਅਰਥ ਹੈ ਸ੍ਰੇਸ਼ਟ ਦਾਤਾ। ਪੰਕਤੀ ਹੈ ਗੁਰਬਾਣੀ ਵਿੱਚ, ਤੁਮ ਧਨ ਧਨੀ ਉਦਾਰ ਤਿਆਗੀ, ਸ਼ਰਵਣਨ ਸੁਣੀਅਤ ਸੁਜਾਸ ਤੁਮਾਰ।
ਅੱਗੇ ਸ਼ਬਦ ਹੈ ਊੜੇ ਔਂਕੜ ਧੱਦੇ ਕੰਨਾ ਰਾਰੇ ਔਂਕੜ, ਇਹਦਾ ਉਚਾਰਨ ਕਰਨਾ ਉਧਾਰ, ਧੱਦੇ ਦੇ ਭਾਰ ਪਾ ਕੇ ਬੋਲਣਾ ਉਧਾਰ। ਇਹਦਾ ਅਰਥ ਹੈ ਕਲਿਆਣ ਕਰਨ ਵਾਲਾ। ਦੁਬਾਰਾ ਸ਼ਬਦ ਦਾ ਉਚਾਰਨ ਸਮਝੀਐ, ਊੜੇ ਔਂਕੜ ਧੱਦੇ ਕੰਨਾ ਰਾਰੇ ਔਂਕੜ, ਇਸ ਦਾ ਉਚਾਰਨ ਕਰਨਾ ਉਧਾਰ, ਇਹ ਭਾਰਾ ਬੋਲਣਾ ਹੈ। ਪਹਿਲਾ ਸ਼ਬਦ ਦੱਦੇ ਦੇ ਨਾਲ ਇਹ ਪੋਲਾ ਬੋਲਿਆ ਜਾਂਦਾ ਹੈ, ਦੂਸਰਾ ਸ਼ਬਦ ਜਿਹੜਾ ਧੱਦੇ ਦੇ ਨਾਲ ਹੈ ਇਹ ਭਾਰਾ ਬੋਲਿਆ ਜਾਂਦਾ, ਕੱਸ ਕੇ ਬੋਲਿਆ ਜਾਂਦਾ ਹੈ। ਉਧਾਰ, ਇਹਦਾ ਅਰਥ ਹੈ ਕਲਿਆਣ ਕਰਨ ਵਾਲਾ। ਗੁਰਬਾਣੀ 'ਚ ਪੰਕਤੀ ਦਰਜ ਹੈ, ਜਿਨ ਤੂੰ ਸਾਜ ਸਵਾਰਿਆ ਹਰ ਸਿਮਰ ਹੋਏ ਉਧਾਰ। ਹੇ ਜੀਵ, ਜਿਸ ਵਾਹਿਗੁਰੂ ਨੇ ਤੈਨੂੰ ਸਾਜ ਕੇ ਸਵਾਰਿਆ ਹੈ, ਸੋਹਣੇ ਨੇਤਰ ਦਿੱਤੇ ਨੇ, ਕੰਨ ਦਿੱਤੇ ਨੇ, ਰਸਨਾ ਦਿੱਤੀ ਹੈ, ਨਾਸਕਾ ਦਿੱਤੀ, ਹੱਥ ਪੈਰ ਦਿੱਤੇ ਨੇ, ਸੁੰਦਰ ਸਰੀਰ ਬਣਾਇਆ ਹੈ, ਉਸ ਵਾਹਿਗੁਰੂ ਦਾ ਸਿਮਰਨ ਕਰ, ਜਿਸ ਕਰਕੇ ਤੇਰਾ ਉਧਾਰ ਹੋ ਜਾਵੇਗਾ। ਇਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਚਾਰ ਸ਼ਬਦਾਂ ਦਾ ਉਚਾਰਨ ਸਮਝਣਾ ਕੀਤਾ ਹੈ। ਆਸ ਹੈ ਸੰਗਤਾਂ ਨੂੰ ਇਹ ਵੀਡੀਓ ਪਸੰਦ ਆਵੇਗੀ, ਅੱਗੇ ਹੋਰ ਸੰਗਤਾਂ ਤੱਕ ਪਹੁੰਚਾਉਣ ਦੀ ਕਿਰਪਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।